ਦਰਸ਼ਕੋ, ਜਿਹੜਾ ਤੁਸੀਂ ਇਹ ਪਾਵਨ ਅਸਥਾਨ ਦੇਖ ਰਹੇ ਹੋ, ਇਹ ਉਹ ਥਾਂ ਹੈ ਜਿੱਥੇ ਕਿਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਆਪਣੇ ਬਚਪਨ ਦੇ ਵਿੱਚ ਖੇਡਦੇ ਰਹੇ। ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਨੇ ਉਸ ਵਿਹੜੇ ਦੇ, ਉਸ ਪਾਵਨ ਸਥਾਨ ਦੇ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੇ ਚਾਰ ਸਾਹਿਬਜ਼ਾਦਿਆਂ ਨੇ ਖੇਡ ਕੇ ਆਪਣੇ ਬਚਪਨ ਨੂੰ ਗੁਜ਼ਾਰਿਆ। ਉਹ ਧਰਤੀ ਜਿਹੜੀ ਧਰਤੀ ਦੇ ਕਣ ਕਣ ਦੇ ਵਿੱਚ, ਕਦਮ ਕਦਮ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਅਜੀਤ ਸਿੰਘ ਤੇ ਜੁਝਾਰ ਸਿੰਘ ਦੀ ਪਾਵਨ ਛੋਹ ਦੀ ਮਹਿਕ ਮਹਿਕ ਰਹੀ ਹੈ। ਚਲਦੀ ਚਲਦੀ ਇਹ ਵੀਡੀਓ ਸ਼ੇਅਰ ਕਰ ਦਿਓ। ਅੱਜ ਤੁਹਾਨੂੰ ਬਹੁਤ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰਵਾਉਣੇ ਨੇ। ਆ ਜਿਹੜਾ ਤੁਸੀਂ ਪਾਵਨ ਅਸਥਾਨ ਦੇਖ ਰਹੇ ਹੋ, ਇਹ ਉਹ ਪਾਵਨ ਅਸਥਾਨ ਹੈ ਜਿਸ ਜਗ੍ਹਾ ਦੇ ਉੱਪਰ anandpursahib ਦੀ ਧਰਤੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਦਿੱਲੀ ਸ਼ਹਾਦਤ ਦੇਣ ਤੋਂ ਪਹਿਲਾਂ ਇਸ ਪਾਵਨ ਅਸਥਾਨ ਦੇ ਉੱਪਰ ਆਪਣੇ ਨੌ ਸਾਲ ਦੇ ਪੁੱਤਰ ਗੋਬਿੰਦ ਰਾਏ ਸਾਹਿਬ ਨੂੰ ਤਖਤ ਤੇ ਬਿਠਾ ਕੇ ਗੁਰੂ ਗੋਬਿੰਦ ਸਿੰਘ ਬਣਾਇਆ ਸੀ। ਆਹ ਜਿਹੜਾ ਤੁਸੀਂ ਨਾਲ ਪਾਵਨ ਸਥਾਨ ਦੇਖ ਰਹੇ ਹੋ, ਇਹ ਉਹ ਪਾਵਨ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਤਿੰਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ, ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਤਿੰਨਾਂ ਦਾ ਜਨਮ ਇਸ ਪਾਵਨ ਸਥਾਨ ਤੇ ਹੋਇਆ। ਤੇ ਆਹ ਜਿਹੜਾ ਤੁਸੀਂ ਨਾਲ ਪਾਵਨ ਸਥਾਨ ਦੇਖ ਰਹੇ ਹੋ, ਇਹ ਪਾਵਨ ਸਥਾਨ ਉਹ ਧਰਤੀ ਹੈ ਜਿੱਥੇ ਕਸ਼ਮੀਰੀ ਪੰਡਤ ਜਦੋਂ ਔਰੰਗਜ਼ੇਬ ਦੇ ਜ਼ੁਲਮਾਂ ਤੋਂ ਅੱਕ ਕੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਕੋਲ ਆਪਣੇ ਧਰਮ ਦੀ ਰੱਖਿਆ ਦੇ ਲਈ ਅਰਜ਼ੋਈਆਂ ਬੇਨਤੀਆਂ ਕਰਨ ਦੇ ਲਈ ਪਹੁੰਚੇ ਸਨ। anandpursahib ਦੀ ਪਾਵਨ ਧਰਤੀ ਦੇ ਉੱਪਰ ਦਰਸ਼ਕੋ, ਇਹ ਤਿੰਨੇ ਅਸਥਾਨ ਨੇ ਜਿਹੜੇ ਇੱਕੋ ਹੀ ਕੰਪਲੈਕਸ ਦੇ ਅੰਦਰ ਇੱਕੋ ਹੀ ਗੁਰਦੁਆਰਾ ਗੁਰੂ ਕਾ ਮਹਿਲ ਭੋਰਾ ਸਾਹਿਬ ਦੇ ਪਾਵਨ ਅਸਥਾਨ ਦੇ ਉੱਪਰ ਇਹ ਤਿੰਨੇ ਪਾਵਨ ਅਸਥਾਨ ਬਣੇ ਹੋਏ ਹਨ। ਆਹ ਜਿਹੜੀ ਤੁਸੀਂ ਪੱਥਰ ਦੀ ਇੱਕ ਸ਼ਿਲਾ ਦੇਖ ਰਹੇ ਹੋ ਜਿਹਦੇ ਉੱਤੇ ਅੱਖਰ ਅੰਕਿਤ ਕੀਤੇ ਗਏ ਨੇ, ਇਹ ਵੀ ਹਿੰਦੂ ਧਰਮ ਦੇ ਵੀਰਾਂ ਦੇ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੂੰ ਯਾਦ ਕਰਦਿਆਂ ਇਹ ਸ਼ਿਲਾਲੇਖ ਲਾਇਆ ਗਿਆ।
ਜਿਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦਾ ਸ਼ੁਕਰਾਨਾ ਧੰਨਵਾਦ ਕੀਤਾ ਗਿਆ, ਜਸ ਗਾਇਨ ਕੀਤਾ ਗਿਆ ਹੈ। ਤੇ ਇਹ ਪਾਵਨ ਅਸਥਾਨ ਉਹ ਅਸਥਾਨ ਹੈ ਜਿੱਥੇ ਪੰਡਤ ਕਿਰਪਾ ਰਾਮ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਕੋਲ ਆਪਣੇ ਹਿੰਦੂਆਂ ਦੇ ਭਾਰੀ ਵਫਦ ਦੇ ਨਾਲ ਪਹੁੰਚੇ ਸੀ। ਇਸ ਪਾਵਨ ਅਸਥਾਨ ਦੇ ਤੁਹਾਨੂੰ ਅੰਦਰ ਤੋਂ ਵੀ ਦਰਸ਼ਨ ਆਪਾਂ ਕਰਵਾਉਣੇ ਨੇ। ਦਰਸ਼ਕੋ, anandpursahib ਦੀ ਧਰਤੀ ਦੀ ਇਹ ਬਹੁਤ ਪਾਵਨ ਪਵਿੱਤਰ ਜਗ੍ਹਾ ਹੈ। ਇੱਕੋ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਵੱਖ-ਵੱਖ ਅਸਥਾਨ ਇੱਕੋ ਹੀ ਚਾਰ ਦੀਵਾਰੀ ਦੇ ਵਿਚਕਾਰ ਬਣੇ ਹੋਏ ਨੇ। ਤੁਸੀਂ ਸਾਹਮਣੇ ਗੁਰਦੁਆਰਾ ਗੁਰੂ ਕਾ ਮਹਿਲ ਦੇਖ ਰਹੇ ਹੋ ਤੇ ਆਹ ਪਾਵਨ ਸਥਾਨ ਜਿੱਥੇ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੀ ਆਪਣੇ ਧਰਮ ਦੀ ਰੱਖਿਆ ਦੇ ਲਈ ਬੇਨਤੀ ਕਰਨ ਦੇ ਲਈ ਪਹੁੰਚੇ ਔਰ ਇਸੇ ਪਾਵਨ ਅਸਥਾਨ ਦੇ ਉੱਤੇ ਬੈਠ ਕੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਪੰਡਤ ਕਿਰਪਾ ਰਾਮ ਤੇ ਇਹ ਕਹਿ ਲਓ ਵੀ ਸੈਂਕੜੇ ਦੀ ਗਿਣਤੀ ਵਿੱਚ ਪਹੁੰਚੇ ਹੋਏ ਪੂਰੇ ਹਿੰਦੁਸਤਾਨ ਦੇ ਮੁਖੀ ਪੰਡਤਾਂ ਨੂੰ ਇਹ ਦਿਲਾਸਾ, ਇਹ ਭਰਵਾਸਾ, ਇਹ ਭਰੋਸਾ ਦਿੱਤਾ ਸੀ ਕਿ ਬੱਚਿਓ, ਤੁਸੀਂ ਘਰੀ ਜਾਓ, ਸੀਸ ਦੇ ਕੇ ਧਰਮ ਬਚਾਵਾਂਗਾ ਮੈਂ। ਹਿੰਦੂ ਧਰਮ ਦੇ ਬੁਝ ਰਹੇ ਦੀਵਿਆਂ ਅੰਦਰ ਤੇਲ ਆਪਣੇ ਲਹੂ ਦਾ ਪਾਵਾਂਗਾ ਮੈਂ। ਤੁਹਾਡੀ ਪੱਤ, ਤੁਹਾਡੀ ਇੱਜ਼ਤ, ਤੁਹਾਡੀ ਆਰਤੀ, ਤੁਹਾਡੇ ਮੰਦਰ ਬਚਾਵਾਂਗਾ ਮੈਂ। ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਖੂਨ ਆਪਣਾ, ਹਿੰਦੁਸਤਾਨ ਦਾ ਬਾਗ ਤੇ ਫਲ ਰਿਹਾ ਹੈ। ਹਿੰਦੂ ਧਰਮ ਦੇ ਮੰਦਰ ਦੇ ਦੀਵਿਆਂ ਅੰਦਰ ਖੂਨ ਅੱਜ ਵੀ ਗੁਰੂ ਤੇਗ ਬਹਾਦਰ ਦਾ ਬਲ ਰਿਹਾ ਹੈ। ਇਹ ਉਹੀ ਅਸਥਾਨ ਹੈ ਜਿਸ ਅਸਥਾਨ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਇਸ ਹਿੰਦੁਸਤਾਨ ਦੀ ਧਰਤੀ ਦੇ ਹਿੰਦੂਆਂ ਦੀ, ਕਸ਼ਮੀਰੀ ਪੰਡਤਾਂ ਦੀ ਅਰਜ਼ੋਈ ਨੂੰ ਸਵੀਕਾਰ ਕਰਦਿਆਂ ਗੁਰਮੁਖੋ ਉਹਨਾਂ ਦੀ ਬਾਂਹ ਪਕੜੀ ਸੀ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ, ਗੁਰ ਬਚਨੀ ਇਹ ਮਨ ਹੋੜੀਐ। ਬਾਂਹ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨਾ ਛੋੜੀਐ। ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋਡੀਐ। ਆ ਤੁਸੀਂ ਸਾਹਮਣੇ ਉਹ ਪਾਵਨ ਪਵਿੱਤਰ ਅਸਥਾਨ ਦੇਖ ਰਹੇ ਹੋ anandpursahib। ਦਰਸ਼ਕੋ, ਜਦੋਂ ਵੀ ਆਓ, ਗੁਰਦੁਆਰਾ ਗੁਰੂ ਕਾ ਮਹਿਲ, ਇਹਦੇ ਅੰਦਰ ਬਹੁਤ ਪਾਵਨ ਪਵਿੱਤਰ ਅਸਥਾਨ ਨੇ। ਇਹ ਉਹੀ ਧਰਤੀ ਹੈ। ਆ ਜਿਹੜਾ ਤੁਸੀਂ ਸਾਹਮਣੇ ਮੈਦਾਨ ਦੇਖ ਰਹੇ ਹੋ, ਦਰਸ਼ਕੋ, ਕੋਈ ਸਮਾਂ ਹੋਵੇਗਾ ਇੱਥੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਘੋੜਿਆਂ ਤੇ ਸਵਾਰ ਹੋ ਕੇ ਅੰਦਰ ਪ੍ਰਵੇਸ਼ ਕਰਦੇ ਹੋਣਗੇ। ਇਸ ਪਾਵਨ ਧਰਤੀ ਦੇ ਇੱਕ ਇੱਕ ਕਦਮ ਦੇ ਵਿੱਚ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਬਚਪਨ ਵਿੱਚ ਖੇਡਦੇ ਰਹੇ ਹੋਣਗੇ।
ਇੱਕ ਇੱਕ ਧਰਤੀ ਦਾ ਇੱਕ ਕੋਨਾ, ਇੱਕ ਇੱਕ ਕਦਮ ਇਹ ਬਾਬਾ ਫਤਿਹ ਸਿੰਘ ਦੇ, ਬਾਬਾ ਜ਼ੋਰਾਵਰ ਸਿੰਘ ਦੇ, ਗੁਰੂ ਕੇ ਸਾਹਿਬਜ਼ਾਦਿਆਂ ਦੇ, ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਗੁਰੂ ਕੇ ਮਹਿਲ ਮਾਤਾ ਗੁਜਰੀ, ਮਾਤਾ ਨਾਨਕੀ ਇਸ ਪਾਵਨ ਘਰ ਦੇ ਵਿੱਚ ਦਰਸ਼ਕੋ ਰਹਿੰਦੇ ਰਹੇ। ਸੋ anandpursahib ਦੀ ਇਹ ਪਾਵਨ ਧਰਤੀ, ਇੱਧਰ ਤੁਹਾਨੂੰ ਖੂਹ ਵੀ ਦਿਖਾਉਣੇ ਆ ਜਿਹਨੂੰ ਮਸੰਦਾਂ ਵਾਲਾ ਖੂਹ ਕਿਹਾ ਜਾਂਦਾ। ਇਹਦੇ ਨਾਲ ਨਾਲ ਜਦੋਂ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਪ੍ਰਵੇਸ਼ ਕਰਦੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਪ੍ਰਵੇਸ਼ ਕਰਦਿਆਂ ਹੀ ਦਰਸ਼ਕੋ ਸੱਜੇ ਪਾਸੇ ਇੱਕ ਖੂਹ ਵੀ ਬਣਿਆ ਹੋਇਆ ਆ। ਤੁਸੀਂ ਜਿੱਥੇ ਮੋਟਰਸਾਈਕਲ ਖੜਾ ਹੋਇਆ, ਇਹ ਤੁਸੀਂ ਪਾਵਨ ਸਥਾਨ ਦੇਖ ਰਹੇ ਹੋ, ਇਹ ਉਹ ਖੂਹ ਹੈ ਜਿਹੜਾ ਖੂਹ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਘਰ ਦੇ ਵਿੱਚ ਸੀ। ਜਦੋਂ ਵੀ anandpursahib ਦੀ ਧਰਤੀ ਆਓ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਸਾਹਮਣੇ ਬਣਿਆ ਹੋਇਆ ਬਿਲਕੁਲ ਗੁਰਦੁਆਰਾ ਗੁਰੂ ਕਾ ਮਹਿਲ ਭੋਰਾ ਸਾਹਿਬ, ਇਹ ਪਾਵਨ ਪਵਿੱਤਰ ਅਸਥਾਨ ਉਹੀ ਹੈ ਜਿੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਕਸ਼ਮੀਰੀ ਪੰਡਤ ਆਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਗੁਰਤਾ ਗੱਦੀ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਆਪ ਬਿਠਾਇਆ। ਸੋ ਇਹ ਤੁਸੀਂ ਪਾਵਨ ਪਵਿੱਤਰ ਅਸਥਾਨ ਦਰਸ਼ਨ ਕਰ ਰਹੇ ਹੋ। ਵੱਧ ਤੋਂ ਵੱਧ ਦਰਸ਼ਕੋ ਇਹ ਵੀਡੀਓ ਸ਼ੇਅਰ ਕਰਿਆ ਕਰੋ, ਹਰ ਇੱਕ ਸਿੱਖ ਦੇ ਕੋਲ ਦੇਸ਼ ਵਿਦੇਸ਼ਾਂ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤੇ ਚੈਨਲ ਨੂੰ ਫੋਲੋ ਜ਼ਰੂਰ ਕਰੋ, ਯੂਟਿਊਬ ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।